ਹੁਣ ਪੁੱਤਰ, ਕੋਰਟ ਤੋਂ ਤਾਂ ਛੱਡ ਸਕਦੇ ਹਾਂ ਜੇ ਤੁਹਾਨੂੰ ਹਾਰਡ ਕਾਪੀ ਲਾਇਸੈਂਸ।
ਕੀ ਕਰਨੀ ਹੈ? ਮੂੰਹ 'ਚ ਫੂਕ ਮਾਰਨ ਲੱਗੇ ਦਿਨ ਦਿਹਾੜੇ।
ਮੈਂ ਤੈਨੂੰ ਆਪਣੀ ਆਰਸੀ
ਉਹ ਮੇਰੇ ਫੂਕ ਤੇ।
ਪੈਗ ਲਾਇਆ ਦਾ ਤੂੰ? ਹਾਂ ਪੁੱਤਰ। ਸਭ ਕੁਝ ਦੇਖ ਲਓ, ਸਭ ਕੁਝ ਦੇਖ ਲਓ।
ਕੀ ਨਾਂ ਤੇਰਾ ਬੇਟਾ? ਓ ਚੱਲ ਤੇ ਚੱਲ, ਤੂੰ ਕੀ ਲੈਣਾ? ਚੱਲ ਚੱਲ।
ਨਹੀਂ ਕਰਦੇ, ਉਹਨਾਂ ਦੇ ਪੁਲਿਸ ਵੱਲੋਂ ਲਗਾਤਾਰ ਚਲਾਨ ਕੱਟੇ ਜਾਂਦੇ ਨੇ। ਇਹ ਚਲਾਨ ਭੁਗਤਣ ਦਾ ਕਿੰਨਾ ਸਮਾਂ ਹੈਗਾ ਤੇ ਜਿਹੜੇ ਨਹੀਂ ਟਾਈਮ ਸਿਰ ਚਲਾਨ ਭੁਗਤਦੇ, ਉਹਨਾਂ ਦੇ ਖਿਲਾਫ ਕੀ ਕਾਨੂੰਨੀ ਕਾਰਵਾਈ ਬਣਦੀ ਹੈ?
ਚਲਾਨ ਕੱਟਣ ਤੋਂ ਬਾਅਦ 90 ਦਿਨ ਦਾ ਟਾਈਮ ਦਿੱਤਾ ਜਾਂਦਾ ਹੈਗਾ ਕਿ 90 ਦਿਨ ਦੇ ਅੰਦਰ ਅੰਦਰ ਇਹਨਾਂ ਨੂੰ ਭੁਗਤਿਆ ਜਾਵੇ ਤੇ ਨਾ ਭੁਗਤਣ ਦੀ ਸੂਰਤ ਵਿੱਚ ਇਹਨਾਂ ਨੂੰ ਗੱਡੀਆਂ ਨੂੰ ਬਲੈਕਲਿਸਟ ਕਰ ਦਿੱਤਾ ਜਾਏਗਾ। ਤੇ ਆਮ ਜਨਤਾ ਨੂੰ ਇਸ ਆਰਟੀਏ ਦਫ਼ਤਰ ਵੱਲੋਂ ਅਪੀਲ ਹੈ ਕਿ ਜਿੰਨੇ ਵੀ ਚਲਾਨ ਕੱਟੇ ਹੈਗੇ ਆ, ਇਹਨਾਂ ਦਾ ਸਮੇਂ ਸਿਰ ਭੁਗਤਾਨ ਕਰਨ। ਜੇ ਭੁਗਤਾਨ 90 ਦਿਨ ਦੇ ਅੰਦਰ ਨਹੀਂ ਹੁੰਦਾ ਹੈ ਤੇ ਇਹ ਸਾਰੀਆਂ ਗੱਡੀਆਂ ਬਲੈਕਲਿਸਟ ਕਰ ਦਿੱਤੀਆਂ ਜਾਣਗੀਆਂ ਤੇ ਅਗਲੀ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਕੀਤੀ ਜਾਏਗੀ।